ਇਹਦੀ ਰਿਪੋਰਟ।
ਚਲਾਓ।
ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਉਹ ਛੱਡ ਪਰੇ, ਸਾਡਾ ਜੀ ਨਹੀਂ ਲੱਗਣਾ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ।
ਠੰਡਾ ਠਾਰ ਜਮਾਂ।
ਆਹਾ ਹਾ, ਇਹ ਤਾਂ ਮੰਨ ਲਾ
ਹੈ
ਸਾਡੇ ਖੋਖਰ ਵਾਲਿਆਂ ਨੂੰ ਤੇ ਸਾਡੇ ਬਠਿੰਡੇ ਜ਼ਿਲ੍ਹੇ ਵਾਲਿਆਂ ਨੂੰ ਬਹੁਤ ਅੱਛਾ ਨਜ਼ਾਰਾ।
ਖੇਤ ਨਹੀਂ ਹੋਣ, ਉਹ
ਹਾਂਜੀ, ਬਾਕੀ ਸਾਡੇ ਜੇ ਲੋੜ ਪੈਣ ਤੇ ਲਾਈਟ ਜੇ ਖਰਾਬ।
ਓਏ ਚਲਾਓ।
ਕਿਹਦੀ ਰਿਪੋਰਟ?
ਕਿੰਨੇ ਫੁੱਟ ਤੇ ਬਾਈ ਪਾਣੀ ਫਿਰ?
ਪਾਣੀ ਹੈਗਾ ਲਗਭਗ 10 ਫੁੱਟ ਤੇ।
10 ਫੁੱਟ ਤੇ ਆਪਣੇ ਇੱਥੇ।
10 ਫੁੱਟ ਤੇ, 10 ਫੁੱਟ ਤੇ, ਹਾਂ।
ਬਹੁਤ ਨਜ਼ਾਰਾ ਫਿਰ ਤਾਂ, ਐ ਸੁਰਗ ਹੀ ਬਣਿਆ ਪਿਆ ਫਿਰ ਤਾਂ ਜਾਣੀ।
ਪੂਰਾ ਨਜ਼ਾਰਾ, ਪੂਰਾ ਸੁਰਗ ਬਣਿਆ ਇੱਥੇ। ਜਿੰਨੀ ਸਾਡੇ ਏਰੀਏ 'ਚ ਮਹਾਰਾਜ ਦੀ ਕਿਰਪਾ ਪਾਣੀ ਵੱਲੋਂ, ਫਿਰ ਪਾਣੀ ਮਿੱਠਾ।
ਹਾਂ,
ਆ ਦੇਖ ਲਾ ਤੋਰੀਆਂ ਦੀਆਂ ਵੱਲਾਂ, ਮਾੜਾ ਮਾੜਾ ਬੀ ਨੱਪਤਾ, ਜਿਵੇਂ ਆ ਗੰਨਾ ਲਾਤਾ ਨਾ, ਤਿਆਰ ਪੁਰ ਤਿਆਰ।
ਦੇਖ ਲਾ। ਅੱਛਾ, ਮੋਟਰ ਆਹ ਬਈ ਇੱਥੇ।
ਆ ਮੋਟਰ ਆ ਤੇ ਦੋ ਦੀ ਆ, ਸਿੰਗਲ ਫੇਸ ਆ, ਇਹਦੇ ਬਿਜਲੀ ਆ ਤਾਰ 'ਚ।
ਅੱਛਾ,
ਲਾਵਾਂ ਉੱਤੋਂ ਮੋਟਰ ਦਿਓ।
ਇਹ ਨਜ਼ਾਰੇ ਤਾਂ ਮੈਂ ਪਹਿਲੀ ਵਾਰੀ ਦੇਖੇ ਆ।
ਇਹ ਨਜ਼ਾਰੇ ਨਹੀਂ ਕਿਤੇ ਮਿਲਣੇ।
ਇਹ ਤਾਂ ਨਜ਼ਾਰੇ ਦੇਖੇ ਨਹੀਂ ਸੀ ਮੈਂ ਜ਼ਿੰਦਗੀ ਚ ਆਪਦੀ ਚ। ਯਾਨੀ ਪਾਣੀ ਜ਼ਰੂਰ ਦੇਖਿਆ ਉੱਚਾ ਸਾਡੇ ਪਿੰਡ।
ਤੈਨੂੰ ਮੈਂ ਮੋਟਰ ਦਿਖਾਉਣਾ, ਖੜ ਜਾ ਪਹਿਲਾਂ ਇਹਦੀ।
ਅੱਛਾ, ਇਹਦੇ ਚ ਮੋਟਰ ਹੈ।
ਆ ਬਾਲਟੀ ਦੇ ਦੀ ਉੱਤੇ ਚੰਬੀ ਮੀਂਹ ਕਣੀ ਤੋਂ।
ਆਹ ਮੀਂਹ ਕਣੀ ਤੋਂ। ਠੀਕ ਆ। ਮਿੱਟੀ 'ਚ ਕਿਵੇਂ ਲਾਈ ਪਈ ਆ ਬਾਈ?
ਇਹ ਤਾਂ ਇੱਥੋਂ ਲੀਕਿੰਗ ਕਰਦਾ ਸੀ,
ਹਵਾ ਲੈ ਜਾਂਦਾ ਹੋਊ ਇੱਥੋਂ ਦੀ ਫਿਰ।
ਤਾਂ ਹੀ ਲਾਈ ਸੀ।
ਅੱਛਾ ਅੱਛਾ।
ਇੱਕ ਮਿੰਟ,
ਆਹ ਸੁਰਗ ਤਾਂ ਯਾਰ ਮੈਂ ਜ਼ਿੰਦਗੀ ਚ ਆਪਦੀ ਚ ਦੁਬਾਰੇ ਦੇਖ ਰਿਹਾ। ਪਹਿਲਾਂ ਆਪਦੇ ਪਿੰਡਾਂ 'ਚ ਤਾਂ ਦੇਖਿਆ, ਯਾਨੀ ਪੀਟਰ ਹੀ ਚੱਲਦੇ ਹੁੰਦੇ ਸੀ ਸਾਡੇ ਤਾਂ, ਇੰਜਨਾਂ ਤੇ ਪਾਣੀ ਚਕਾਉਂਦੇ ਹੁੰਦੇ ਸੀ।
ਇੱਕ ਮਿੰਟ, ਇੱਕ ਮਿੰਟ। ਅੱਛਾ,
ਪਾਣੀ ਪਾ ਕੇ ਵਿੱਚ ਇਹ ਡੋਰੀਆਂ ਡੂਰੀਆਂ ਜੀ ਪੈਂਦੀਆਂ ਹੋਣਗੀਆਂ ਇਹਦੇ।
ਹੈ ਮੋਟਰ ਦੇ?
ਹਾਂ,
ਹਾਂ, ਡੋਰੀ ਤਾਂ ਪੈਂਦੀ ਆ, ਦੂਜੀ ਆ ਸੀਲ।
ਸੀਲ ਪੈਂਦੀਆਂ, ਹੁਣ ਤਾਂ ਸੀਲਾਂ ਆ ਗਈਆਂ, ਪਰ ਪੱਖਿਆਂ ਦੇ ਲਾਉਂਦੇ ਹੁੰਦੇ ਸੀ ਡੋਰੀਆਂ ਹਨਾ।
ਹਾਂ, ਇਹ ਸੀਲ ਵਾਲੀ ਹੈ, ਕਲਸੀ ਕੰਪਨੀ ਦੀ ਹੈ,
ਅਲਸੀ ਕੰਪਨੀ ਦੀ ਮੋਟਰ ਦੋ ਦੀ ਸਿੰਗਲ ਫੇਸ ਧੁੰਮਾ ਪਾਉਂਦੀ ਆ ਹੈ।
ਦੋ ਦੀ ਸਿੰਗਲ ਫੇਸ। ਹਾਂ, ਚਾਰ ਦਾ ਮੰਨ ਲਓ ਪਾਣੀ ਹੈ ਹੁਣ ਇਹਦੇ ਤੇ। ਆਹ 3 ਇੰਚੀ ਲੱਗੀ ਆ ਨਾ ਪੈਪ, 3 ਇੰਚੀ ਪਾਣੀ।
3 ਇੰਚੀ ਪਾਈਪ ਹੈ। ਅੱਛਾ,
ਜੇ ਮੰਨ ਲਾ ਇਹਦੇ ਤੇ 4 ਦੀ ਧਾਰ ਵੀ ਲਾ ਦਈਏ ਤੇ 4 ਦੀ ਧਾਰ ਵੀ ਭਰੀ ਕੱਢੂਗੀ ਇੰਨਾ ਪਾਣੀ।
ਹਾਂ, ਅੱਛਾ, ਤਿੰਨ ਦਾ ਪ੍ਰੈਸ਼ਰ ਮਾਰਦੀ ਹੋਊ ਫਿਰ।
ਵਿਖਾਉਣਾ ਤੈਨੂੰ ਸ਼ੁਗਲਾ
ਛੱਡ ਦੇ। ਹੈਂ।
ਸੁਰਗ, ਸੁਰਗ ਤੈਨੂੰ ਮੈਂ ਸ਼ੁਗਲਾ ਵਿਖਾਉਣਾ ਹੁਣੇ।
ਸਾਡੇ 25 ਸਾਲ ਪਹਿਲਾਂ ਹੁੰਦਾ ਸੀ ਆਹ ਹਾਲ,
ਅੱਛਾ,
ਹੁਣ ਤਾਂ ਅਸੀਂ ਤਰਸਦੇ ਆਂ
ਫਿਰ ਪਾਣੀ ਸਾਡੇ ਐ ਨਾ, ਇੱਕ ਤਾਂ ਆਹ ਜਿਹੜਾ ਹੈਗਾ ਨਹਿਰਾਂ ਕਰਕੇ ਐ।
ਨਹਿਰਾਂ ਕਰਕੇ। ਇਹ ਕਾਸੇ ਕਰਕੇ ਹੀ ਹੈ, ਹੈ ਸੁਰਗ ਹੀ ਹੈ,
ਹਾਂ, ਸੁਰਗ ਯਾਰ, ਕੋਈ ਖੂਹ ਚ ਨਹੀਂ ਉਤਰਨਾ, ਕੋਈ ਸਮਰਸੀਬਲ ਨਹੀਂ ਪਾਉਣਾ ਹਨਾ, ਕੁਛ ਨਹੀਂ ਕਰਨਾ।
ਕੁਛ ਨਹੀਂ ਕਰਨਾ, ਕੋਈ ਐਡਾ ਬੋਰ ਦਾ ਖਰਚਾ ਨਹੀਂ।
ਆਹ ਬੋਰ ਅਸੀਂ 2 ਘੰਟਿਆਂ ਚ ਕਰਕੇ ਪਾਣੀ ਚਕਾਤਾ ਸੀ।
ਅੱਛਾ, ਦੇਖ ਲਾ ਫਿਰ, 2 ਘੰਟੇ ਤਾਂ ਸਾਡੇ ਜੋੜ ਹੀ ਲੱਗਦਾ ਮੋਟਰ ਦਾ।
2 ਘੰਟਿਆਂ 'ਚ ਤੁਹਾਡੇ ਮੋਟਰ ਦਾ ਜੋੜ ਲੱਗਦਾ।
ਆਏ ਹਾਏ ਆਏ ਹਾਏ, ਬਣਾਉਂਦੀ ਆ?
ਹੈਂ?
ਬਣਾਉਂਦੀ ਨਹੀਂ ਪ੍ਰੈਸ਼ਰ?
ਪ੍ਰੈਸ਼ਰ ਤਾਂ ਬਣ ਗਿਆ, ਬਸ ਚੱਕ ਲੈਣਾ ਪਾਣੀ। ਨਹੀਂ, ਬੰਦ ਕਰ ਲੈ ਇਹਨੂੰ, ਖੜੀ ਨੂੰ ਹੋ ਗਿਆ ਘੱਟੋ ਘੱਟ ਵੀ 10 ਦਿਨ।
ਪਾਣੀ ਡੂੰਘਾ ਤਾਂ ਨਹੀਂ ਵਗ ਗਿਆ?
ਨਾ, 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 ਪਾਣੀ ਨਹੀਂ। ਲੈ, ਲਾਈਂ ਬਾਈ।
ਇਹ ਜਾਮ ਹੋ ਗਈ। ਖੜ ਜਾ।
ਲਾਈਂ, ਲਾਈਂ। ਕਰੀਂ ਬੰਦ। ਖੜ ਜਾਂਦੀ।
ਵਾਲਿਆਂ ਨੂੰ ਦੇਖ ਕੇ ਕਿਤੇ ਪਾਣੀ ਨਾ ਡੂੰਘਾ ਵਗ ਜੇ।
ਚੱਲ, ਲਾ ਦੇ।
ਚੱਕੂਗੀ। ਲੈ। ਹਾਏ, ਹਾਏ, ਹਾਏ।
ਵੇਖਾਂ ਪਾਣੀ। ਠੰਡਾ ਠਾਰ ਜਮਾਂ।
ਆਹਾ ਹਾ। ਇਹ ਤਾਂ ਮੰਨ ਲਾ।
ਹੈਂ?
ਸਾਡੇ ਤਾਂ ਇੰਨਾ ਪਾਣੀ 12 ਦੀ ਮੋਟਰ ਕੱਢਦੀ ਆ।
12 ਦੀ ਮੋਟਰ ਕੱਢਦੀ ਤੁਹਾਡੇ ਇੰਨਾ ਪਾਣੀ?
ਹਾਂ।
ਹਾਂ।
12 ਦਾ ਜਿੰਨਾ ਕੰਮ ਲੋਡ ਇਹ ਤੇ ਹੋਊਗਾ ਸਾਰਾ 5 ਐਂਪੀਅਰ ਤੇ, ਹਨਾ?
ਬਸ ਲੋਡ 5 ਐਂਪੀਅਰ ਮਸਾਂ ਤੇ ਨੰਬਰ 2 ਤੇ। ਹਾਂ। ਲੋਡ ਵੀ ਘੱਟ, ਰਾਤੇ ਰਾਤ ਲੱਗੇ ਝੋਨੇ 5 ਕਿੱਲਿਆਂ 'ਚ ਪਾਣੀ ਫੇਰ ਦਿੰਦੀ ਸੁੱਕੇ ਵਾਹਣ 'ਚ।
ਬਸ 12.5 ਜਿੰਨਾ ਪਾਣੀ ਆ।
ਹਾਂ, 5 ਕਿੱਲਿਆਂ 'ਚ ਪਾਣੀ ਫਿਰ ਜਾਂਦਾ ਰਾਤੇ ਰਾਤ।
ਪਾਣੀ ਵੀ ਵਧੀਆ ਹੈ।
ਹੈ ਮਿੱਠਾ ਸ਼ਹਿਦ ਪਾਣੀ ਕਿ ਨਹੀਂ?
ਪਾਣੀ ਜਮਾਂ ਸ਼ਹਿਦ ਹੀ ਹੈ।
ਸ਼ਹਿਦ ਹੈ ਨਾ?
ਜਮਾਂ ਸਿਰਾ।
ਹਾਂ।
ਇਹ ਤਾਂ ਇੰਪੈਲਰ ਵੱਡਾ ਛੋਟਾ ਹੋ ਜਾਂਦਾ ਹੋਊ ਇਹਦਾ।
ਹੈਂ?
ਇਹਦਾ ਇੰਪੈਲਰ ਵੱਡਾ ਛੋਟਾ ਹੋ ਜਾਂਦਾ ਹੋਊ।
ਹਾਂ, ਹੋ ਜਾਂਦਾ ਲੋੜ ਪਵੇ ਤਾਂ, ਪਰ ਸਾਨੂੰ ਪਈ ਨਹੀਂ।
ਜੇ ਆਪਾਂ ਪਾਣੀ ਵਧਾਉਣਾ ਹੈ।
ਇਹਦਾ ਰੀਜਨਲ ਇੰਪੈਲਰ ਆ ਨਾਲ ਦਾ। ਹਾਂ, ਗੱਲ ਮੁਕਾ ਨਾਲ ਦਾ ਸਾਰਾ ਯਾਰ, ਮੋਟਰ ਜਿਵੇਂ ਲਿਆਂਦੀ ਲਿਆ ਕੇ ਕੱਸਤੀ।
ਹਾਂ।
ਚਲਾਤੀ।
ਸਭ ਤੋਂ ਵੱਡਾ ਤਾਂ ਯਾਰ ਪਾਣੀ ਦਾ ਮਸਲਾ ਹੁੰਦਾ ਹੈ।
ਹਾਂ, ਪੂਰਾ ਪ੍ਰੈਸ਼ਰ ਦਾ ਤੂੰ ਦੇਖ ਲਾ।
ਇਹਦਾ ਇੱਥੇ ਸੁਰਗ ਹੀ ਆ।
ਹਾਂ।
ਨਜ਼ਾਰੇਦਾਰ ਚੀਜ਼ ਹੀ ਹੈ ਤਾਂ।
ਪਾਣੀ ਦੇ ਵਜਨ ਨਾਲ।
ਪਾਣੀ ਵੱਟੇ ਕੱਢਦੇ ਆ, ਵੱਟੇ ਦੇ ਦੇ।
ਆਹ ਮੋਟਰ ਦਾ ਪਾਣੀ ਦੋ ਪਾਸਿਆਂ ਨੂੰ ਤਾਂ ਹੈ, ਇਹ ਤਾਂ ਜੇ ਚਲਾ ਦੇਈਦੀ, ਅੱਧਾ ਪਾਣੀ ਇੱਧਰ ਛੱਡਣਾ ਪੈਂਦਾ ਹੈ।
ਇੱਕ ਦੀ ਮੋਟਰ ਦਾ 2 ਇੰਚੀ ਪਾਣੀ ਆ।
ਇੱਕ ਦੀ ਮੋਟਰ ਪਾਣੀ 2 ਇੰਚੀ, ਇੱਕ ਤਾਂ ਵੇਖ ਇੱਥੋਂ ਪਾਣੀ ਆਇਆ, ਹਾਂ। ਅੱਧਾ ਇੱਧਰ ਗਿਆ, ਅੱਧਾ ਇੱਧਰ ਗਿਆ।
ਆਹ ਟੀ ਲੱਗ ਗਈ।
ਜੇ ਆਹ ਗੇਟ ਵਾਲ ਬੰਦ ਕਰਤਾ, ਸਾਰਾ ਪਾਣੀ ਇੱਧਰ ਛੱਡਤਾ।
ਚੱਲਦਾ ਨਹੀਂ ਇਹ।
ਨਾ, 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 ਆਹ ਪਾਈਪਾਂ ਪਾੜ ਦੂ।
ਚੱਲਦਾ।
ਅੱਗੇ ਪਾਈਪਾਂ ਪਾੜੀਆਂ, ਤਾਂ ਕਰਕੇ ਆਹ ਦੋ ਜੁਆਇੰਟ ਲਾਏ ਆ।
ਹੈ ਉਹੀ ਇਹ ਜੁਗਾੜ ਜਿਹਾ।
ਇੱਕ ਦੀ।
ਅੱਛਾ।
ਸਿੰਗਲ ਫੇਸ ਇੱਕ ਦੀ।
ਇੱਕ ਦਾ, ਹਾਂ।
ਆਇਆ ਟੁੱਲੂ ਪੰਪ ਜਿਹੜੀ ਆਪਾਂ ਨਲਕੇ ਤੇ ਲਾਉਣੇ ਆ।
ਇੱਕ ਦਾ ਟੁੱਲੂ ਪੰਪ ਹੀ ਆ।
ਹਾਂ।
ਪਾਣੀ ਬਹੁਤ ਉੱਚਾ ਨਾ।
ਉੱਚਾ ਪਾਣੀ।
ਸਭ ਤੋਂ ਵੱਡੀ ਗੱਲ ਪਾਣੀ ਦੀ ਹੁੰਦੀ ਆ।
ਹਾਂਜੀ।
ਇਹਦਾ ਮਸਲਾ।
ਪਾਣੀ ਬਹੁਤ, ਪਾਣੀ ਦੀ ਕੋਈ ਕਿੱਲਤ
ਦੋ ਦੀ ਮੋਟਰ ਹੀ ਸਾਰੀ ਜਾਂਦੀ ਇੱਥੇ 5 ਕਿੱਲਿਆਂ ਨੂੰ।
ਆਰਾਮ ਨਾਲ।
ਚੱਲੀਏ ਇੱਧਰ?
ਹਾਂ।
ਸਾਡੇ ਖੋਖਰ ਵਾਲਿਆਂ ਨੂੰ ਤੇ ਸਾਡੇ ਬਠਿੰਡੇ ਜ਼ਿਲ੍ਹੇ ਵਾਲਿਆਂ ਨੂੰ ਦਿਖਾ ਰਹੇ ਹਾਂ ਪੁਰਾਣਾ, 25 ਸਾਲ ਪੁਰਾਣਾ ਜਿਹੜਾ ਮਾਹੌਲ ਸੀ ਆਪਣੇ ਇਲਾਕੇ ਦਾ, ਉਹੀ ਦੁਬਾਰੇ ਮੈਂ ਅੱਜ ਦੇਖ ਰਿਹਾ ਇੱਥੇ। 25 ਸਾਲ ਪਹਿਲਾਂ ਬਾਈ ਜੀ ਇਹ ਅਸੀਂ ਸਾਡੇ ਪਿੰਡਾਂ 'ਚ ਦੇਖਿਆ ਮਾਹੌਲ।
ਠੀਕ ਹੈ ਜੀ।
ਹਾਂ, ਜਿਹੜਾ ਅੱਜ ਇਹ ਪਿੰਡ ਆਪਾਂ ਖੜੇ ਆਂ ਭਾਗਥਲਾ।
ਪਿੰਡ ਭਾਗਥਲਾ ਕਲਾਂ ਜੀ।
ਭਾਗਥਲਾ ਕਲਾਂ ਕਿਹੜੇ ਜ਼ਿਲ੍ਹੇ 'ਚ ਇਹ?
ਜ਼ਿਲ੍ਹਾ ਫਰੀਦਕੋਟ ਜੀ।
ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆ ਗਿਆ। ਦੇਖੋ।
ਹਾਂਜੀ।
ਪਾਣੀ ਕਿੰਨੇ ਫੁੱਟ ਤੇ ਜੀ ਆਪਣੇ?
ਪਾਣੀ ਆ ਇੱਥੇ ਜੀ 7 ਤੋਂ 8 ਫੁੱਟ ਤੇ।
ਦੇਖ ਲਓ, 7 ਤੋਂ 8 ਫੁੱਟ ਤੇ ਪਾਣੀ ਆ।
ਹਾਂਜੀ, ਜੇ ਇੱਥੇ ਹੁਣ ਟੋਆ ਕੱਢ ਲਈਏ ਆਪਾਂ ਕਹੀ ਨਾਲ 8 ਫੁੱਟ, ਹਾਂ, ਇੱਥੇ ਪਾਣੀ ਸਿੰਮੇ ਆਉਣਾ ਜੀ। ਅੱਛਾ। ਇਹ ਬਦੌਲਤ ਸਾਡੀਆਂ ਨਹਿਰਾਂ ਦੀ ਆ ਜੀ, ਜਿਹੜੀਆਂ ਫਰੀਦਕੋਟ ਵਾਲੀਆਂ ਨਹਿਰਾਂ ਜੀ।
ਦੇਖ ਲਓ।
ਉਹ ਨਹਿਰਾਂ ਜਿਹੜੀਆਂ ਇੱਕ ਰਾਜਸਥਾਨ ਫੀਡਰ ਆ, ਇੱਕ ਇਹ ਪੰਜਾਬ 'ਚ ਰਹਿ ਜਾਂਦੀ ਆ ਜੀ।
ਹਾਂ ਹਾਂ।
ਉਹਨਾਂ ਦੀ ਸੈੱਲ ਥੱਲੋਂ ਸੇਮ ਜਿਹੜੀ ਆ, ਉਹ ਇੱਧਰ ਚੜ੍ਹਦੇ ਪਾਸੇ, ਸਿਰਦੇ ਪਾਸੇ ਨੂੰ ਸੌਰੀ ਜਾਈ ਜਾਂਦੀ ਆ।
ਢਾਲ ਬੰਨੀ ਨੂੰ ਜਾਈ ਜਾਂਦੀ ਆ।
ਹਾਂਜੀ, ਉਹਦਾ ਕਰਕੇ ਸਾਨੂੰ ਕੀ ਆ ਜੀ, ਸਾਨੂੰ ਪਾਣੀ ਦੀ ਸਹੂਲਤ ਬਹੁਤ ਜ਼ਿਆਦੇ ਆ।
ਸਹੀ ਗੱਲ ਆ।
ਹੁਣ ਪਿੱਛੇ ਸ਼ੀਟ ਪੈ ਰਹੀ ਸੀਗੀ ਸਾਡੇ ਹਰਿਆਣੇ ਦੇ ਵਿੱਚ। ਅੱਛਾ। ਪਿੱਛੋਂ ਬਣਦੀ ਬਣਦੀ ਆਈ ਜਾਂਦੀ ਸੀਗੀ, ਸ਼ੀਟ ਪੈਂਦੀ ਆਉਂਦੀ ਸੀ।
ਇਧਰੋਂ ਪੈਂਦੀ ਆਉਂਦੀ ਆ।
ਹਾਂਜੀ।
ਠੀਕ ਆ।
ਫੱਤਾ ਕੇਰਾ ਹੋ ਗਿਆ, ਇਸ ਪਾਸੋਂ ਅੰਮ੍ਰਿਤਸਰ ਸਾਈਡ ਤੋਂ ਪੈਂਦੀ ਆਉਂਦੀ ਸੀ। ਅੱਛਾ। ਪਰ ਗਾਂਹ ਆ ਕੇ ਫਰੀਦਕੋਟ ਆ ਕੇ ਰੁਕ ਗਈ ਆ।
ਠੀਕ ਆ।
ਉਹ ਕੀ ਆ ਜੀ, ਸਾਡੇ ਜਿਹੜੇ ਕਿਸਾਨ ਜਥੇਬੰਦੀਆਂ, ਜੋ ਵੀ ਭਰਾ ਸਾਡੇ ਪਿੰਡਾਂ ਦੇ ਇਕੱਠੇ ਹੋ ਕੇ, ਹਾਂ, ਭਰਾਵਾਂ ਨੇ ਉਹਨੂੰ ਰੋਕਤਾ।
ਠੀਕ ਆ ਜੀ।
ਕਿਉਂਕਿ ਸਾਨੂੰ ਜਿਹੜੀ ਦੇਣ ਆ ਇਹ ਪਾਣੀ ਦੀ, ਇਹ ਨਹਿਰਾਂ ਹੀ ਆ।
ਨਹਿਰਾਂ ਦੀ ਦੇਣ ਹੀ ਆ।
ਇਹ ਬਚਾਈ ਨਹਿਰਾਂ ਹੀ ਆਉਂਦੀਆਂ।
ਜਿਹੜਾ ਪਾਣੀ ਦਾ ਲੈਵਲ ਉੱਚਾ ਹੈ।
ਹਾਂਜੀ।
ਠੀਕ ਹੈ।
ਅਸੀਂ ਹੁਣ ਇਹੀ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਭਗਵੰਤ ਮਾਨ ਸਰਕਾਰ ਨੂੰ।
ਸਰਕਾਰ ਨੂੰ ਬੇਨਤੀ ਹੈ।
ਹਾਂਜੀ, ਵੀ ਸਾਡਾ ਜਿਹੜਾ ਇਹ ਨਹਿਰਾਂ ਦੇ ਵਿੱਚ ਸ਼ੀਟ ਨਾ ਪਾਈ ਜਾਵੇ, ਫਰੀਦਕੋਟ ਤੋਂ ਲੈ ਕੇ ਹਰੀਕੇ ਪੱਤਣ ਤੱਕ।
ਹਾਂ ਜੀ।
ਜੇ ਸ਼ੀਟ ਪੈਂਦੀ ਆ, ਹਾਂ, ਉਦੋਂ ਬਾਅਦ ਦੇ ਵਿੱਚ ਸਾਡਾ ਕੀ ਆ ਵੀ ਪਾਣੀ ਦਾ ਜਿਹੜਾ ਲੈਵਲ ਆ ਉਹ ਨੀਚੇ ਜਾ ਵੜੂਗਾ।
ਨੀਚੇ ਵਗ ਜੂ।
ਤੇ ਅਸੀਂ ਸਾਡਾ ਜਿਹੜਾ ਤੁਹਾਡੇ ਉਹ ਬਠਿੰਡੇ ਏਰੀਏ ਦੇ ਵਿੱਚ ਹਾਲ ਆ, ਅੱਜ ਉਹ ਹਾਲ ਸਾਡਾ ਇਹ ਫਰੀਦਕੋਟ ਜ਼ਿਲ੍ਹੇ ਦਾ ਹੋ ਜੂਗਾ।
ਆਉਣ ਵਾਲੇ ਸਮੇਂ 'ਚ ਨਹੀਂ ਤਾਂ ਹੋ ਹੀ ਜਾਣਾ ਉਹ।
ਹੋ ਜਾਣਾ ਜੀ। ਅੱਜ ਸਾਡੀਆਂ ਹਰੀਆਂ ਭਰੀਆਂ ਫਸਲਾਂ ਬਹੁਤ ਸੋਹਣੀਆਂ ਖੜੀਆਂ। ਹਾਂ। ਇਹ ਪਾਣੀ ਦੀ ਬਦੌਲਤ ਹੀ ਆ ਜੀ। ਪਾਣੀ ਬਿਲਕੁਲ ਮਿੱਠਾ ਆ। 5 ਦੀ ਮੋਟਰ ਆ ਜੀ ਸਾਡੀ, 5 ਦੀ ਮੋਟਰ ਆ ਜੀ, ਪਾਣੀ ਵੇਖ ਲੋ 6.5 ਦਾ ਕੱਢ ਰਹੀ ਆ ਜੀ।
5 ਦੀ ਮੋਟਰ, 6 ਇੰਚੀ ਪਾਣੀ ਆ।
6 ਇੰਚੀ ਪਾਣੀ ਆ ਜੀ।
6 ਇੰਚੀ। ਮਿੱਠਾ
ਬਿਲਕੁਲ ਮਿੱਠਾ ਪਾਣੀ ਆ ਜੀ।
ਪੂਰਾ ਖੰਡ
ਠੰਡਾ ਪਾਣੀ ਆ ਜੀ, ਫਸਲ ਨੂੰ ਬਹੁਤ ਵਧੀਆ ਲਾਹੇਵੰਦ ਆ ਜੀ ਇਹ।
ਫਸਲਾਂ ਵੀ ਐਂ ਗਦ ਗਦ ਕਰਦੀਆਂ ਤਾਂ ਹੀ।
ਹਾਂਜੀ, ਫਸਲਾਂ ਬਹੁਤ ਸੋਹਣੀਆਂ, ਕਿਰਪਾ ਗੁਰੂ ਦੀ।
ਜੇ ਪਾਣੀ ਚੰਗਾ ਹੈ।
ਹਾਂਜੀ।
ਪਾਣੀ 6 ਇੰਚੀ ਕੱਢੀ ਜਾਂਦੀ ਹੈ 5 ਦੀ ਮੋਟਰ।
ਹਾਂਜੀ, 6 ਇੰਚੀ ਪਾਣੀ ਹੈਗਾ ਜੀ ਆਰਾਮ ਨਾਲ।
ਪਾਣੀ ਬਹੁਤ ਉੱਚਾ ਨਜ਼ਾਰਾ।
ਹਾਂਜੀ, ਬਾਕੀ ਸਾਡੇ ਜੇ ਲੋੜ ਪੈਣ ਤੇ ਲਾਈਟ ਜੇ ਖਰਾਬ ਹੁੰਦੀ ਆ, ਇੰਜਣ ਵੀ ਸਾਥ ਦਿੰਦਾ ਜੀ। ਇਹ ਕਿਸਾਨ ਦਾ ਜਿਹੜਾ ਇਹ ਵੀ ਮਸ਼ੀਨਰੀ ਵਧੀਆ, ਹਾਂਜੀ।
ਹਾਂ, ਸਭ ਜੱਦੀ ਪੁਸ਼ਤੀ ਦੋਸਤ ਹੀ ਮੰਨੋ ਇਹਨਾਂ ਦਾ।
ਦੋਸਤ ਆ ਜੀ, ਕਿਸਾਨ ਦਾ ਦੋਸਤ ਆ ਇੰਜਣ ਜੀ।
ਹਾਂ।
ਹਾਂਜੀ।
ਬਹੁਤ ਵਧੀਆ ਮਾਹੌਲ ਹੈ ਇੱਥੇ।
ਹਾਂਜੀ।
ਦੇਖਦੇ ਆ, ਇਹ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ ਵੀ ਇਹ ਸ਼ੀਟ ਨਾ ਪਾਈ ਜਾਵੇ।
ਸ਼ੀਟ ਨਾ ਪਾਈ ਜਾਵੇ, ਸਾਡਾ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਭਗਵੰਤ ਮਾਨ ਸਰਕਾਰ ਨੂੰ।
ਪੰਜਾਬ ਨੂੰ ਬਚਾਉਣਾ, ਕੁਛ ਇਲਾਕਾ ਤਾਂ ਬਚੇ ਪੰਜਾਬ ਦਾ।
ਕੁਛ ਤਾਂ ਬਚੇ, ਹਾਂਜੀ।
ਵੀ ਜ਼ਰੂਰੀ ਤਾਂ ਨਹੀਂ ਆਪਾਂ ਉਧਰ ਹੀ ਲੈ ਜਾਣਾ, ਉਹ ਕਰਨਾ ਗਾ।
ਹਾਂਜੀ।
ਇੱਥੇ ਜਿਹੜਾ ਮਾਹੌਲ ਬਣਿਆ ਹੋਇਆ ਨੇੜੇ ਦੇ ਪਿੰਡਾਂ ਦਾ।
ਹਾਂ, ਇੱਕ ਗੱਲ ਹੋਰ ਬੇਨਤੀ ਹੈ ਜੀ, ਜਿਹੜੀ ਇਹ ਨਹਿਰਾਂ ਦੀ ਖੁਦਾਈ, ਇਹ ਸਫਾਈ ਕਰ ਦੇਣ। ਹਾਂ। ਨਹਿਰਾਂ ਨਾ ਟੁੱਟਣ, ਪਾਣੀ ਗਾਂਹ ਵਧੀਆ ਵਧੀਆ ਜਾਂਦਾ ਅੱਗੇ।
ਨਹਿਰਾਂ ਬਹੁਤ ਚੜ੍ਹੀਆਂ ਫਿਰਦੀਆਂ।
ਹਾਂਜੀ, ਇਹਨਾਂ ਦੀ ਸਫਾਈ ਕਰਨ ਵਾਲੀ ਹੈ, ਇਕੱਲੀ ਸਫਾਈ ਕਰਾ ਦੇਣ ਜੀ।
ਹਾਂ, ਜਿਹੜਾ ਕੰਮ ਕਰਨ ਵਾਲਾ ਉਹ ਕਰਨਾ ਚਾਹੀਦਾ।
ਹਾਂਜੀ।
ਸਫਾਈ ਭਾਲਦੀਆਂ ਨਹਿਰਾਂ।
ਜੀ।
ਮੈਂ ਦੇਖ ਕੇ ਆਇਆ ਵੀ ਚੜ੍ਹੀਆਂ ਪਈਆਂ ਹੁਣ ਉੱਥੇ।
ਚੜ੍ਹੀਆਂ ਪਈਆਂ ਜੀ ਉਹ, ਕਿਉਂਕਿ ਪਾਸਿਓਂ ਜਿਹੜਾ ਘਾਹ ਗੰਦੂ ਆ ਕੇ ਇਕੱਠਾ ਹੋ ਗਿਆ। ਹਾਂ। ਤੇ ਪਾਣੀ ਦਾ ਚੜ੍ਹਾਅ ਵਧ ਗਿਆ ਜੀ।
ਜਮਾਂ ਇਹ ਕਿਨਾਰੇ ਲੱਗਿਆ ਫਿਰਦਾ ਪਾਣੀ।
ਹਾਂਜੀ।
ਤੇ ਬਾਕੀ ਮਾਹੌਲ ਬਹੁਤ ਸੋਹਣਾ ਲੱਗਦਾ ਇੱਥੇ ਮੈਨੂੰ ਤਾਂ ਦੇਖ ਕੇ ਵੀ ਆਪਦਾ ਜਿਹੜਾ ਉਹ ਇਲਾਕਾ ਸੀ ਯਾਦ ਆ ਗਿਆ ਹੁਣ 25 ਸਾਲ ਪੁਰਾਣਾ।
ਹਾਂਜੀ, ਹਾਂਜੀ, ਹਾਂਜੀ।
ਤੇ ਅਸੀਂ ਵੀ ਜਦੋਂ ਛੋਟੇ ਛੋਟੇ ਹੁੰਦੇ ਸੀ ਜਾਂਦੇ ਖੇਤ, ਤੇ ਸਾਡੇ ਤਾਂ ਥੋੜੇ ਥੋੜੇ 5-5 ਫੁੱਟ ਹਜੇ ਖੂਹ ਹੁੰਦੇ ਸੀਗੇ।
ਠੀਕ ਹੈ ਜੀ।
ਇੱਥੇ ਜਮੀ ਉੱਤੇ ਦੇਖਿਆ ਤਾਂ ਮਾਹੌਲ।
ਬਿਲਕੁਲ ਉੱਪਰ ਆ ਜੀ ਸਾਡੇ ਤਾਂ ਮੋਟਰ, ਭਾਵੇਂ ਇਦੋਂ ਵੀ 5-7 ਫੁੱਟ ਉੱਚੀ ਕਰਕੇ ਰੱਖ ਲਈਏ ਤਾਂ ਵੀ ਪਾਣੀ ਚੱਕੂਗੀ, ਹਾਂਜੀ।
ਤਾਂ ਵੀ ਚੱਕੂਗੀ ਪਾਣੀ, ਹਾਂ। ਬਹੁਤ ਵਧੀਆ ਸੁਰਗ ਦਾ ਨਜ਼ਾਰਾ ਇਹ ਤਾਂ ਦੇਖਣ ਵਾਲਾ।
ਹਾਂਜੀ।
ਤੇ ਅਸੀਂ ਤਾਂ ਤਰਸਦੇ ਹਾਂ ਆਹ ਚੀਜ਼ਾਂ ਨੂੰ।
ਠੀਕ ਹੈ ਜੀ।
ਸਾਡੇ ਤਾਂ ਬੋਰ ਕਰਨਾ ਹੋਵੇ 1.5 ਲੱਖ ਰੁਪਈਆ ਲੱਗਦਾ ਹੈ।
ਨਹੀਂ, ਸਾਡੇ ਤਾਂ ਜੀ ਇੱਕ ਦਿਨ ਦੇ ਵਿੱਚ ਤਿੰਨ ਬੋਰ ਹੋ ਜਾਂਦੇ ਆ ਜੀ। 50-50 ਫੁੱਟ ਦੇ ਜੇ ਕਰਨੇ ਹੋਣ।
ਇੱਕ ਦਿਨ ਦੇ ਵਿੱਚ।
ਇੱਕ ਦਿਨ ਦੇ ਵਿੱਚ ਹਿੰਮਤੀ ਬੰਦੇ ਹੋਣ, ਤਿੰਨ ਬੋਰ ਕਰਕੇ 50-50 ਫੁੱਟ ਦੇ ਜੋੜ ਜੋੜ ਦਿੰਦੇ ਆ।
150 ਫੁੱਟ ਹੀ ਬਣਿਆ।
150 ਫੁੱਟ ਹੀ ਬਣਿਆ, ਹਾਂਜੀ।
ਸਾਡੇ ਤਾਂ ਬਰਮੇ ਵੀ ਸਾਫ਼ ਛੱਡ ਜਾਂਦੇ ਆ।
ਅੱਛਾ।
ਬਰਮਿਆਂ ਨਾਲ ਬੋਰ ਹੁੰਦੇ ਆ ਹੁਣ।
ਠੀਕ ਹੈ ਜੀ।
ਦੂਜੀਆਂ ਮਸ਼ੀਨਾਂ ਵਾਲਾ ਤਾਂ ਕੰਮ ਲੰਬਾ ਚੱਲ ਜਾਂਦਾ, ਮਹੀਨਾ ਮਹੀਨਾ ਲੱਗ ਜਾਂਦਾ।
ਠੀਕ ਹੈ ਜੀ।
ਤੇ ਬੋਰ ਤੇ ਖਰਚਾ ਹੀ ਬਹੁਤ ਵੱਡਾ ਆ ਜਾਂਦਾ।
ਹਾਂਜੀ, ਹਾਂਜੀ।
ਬਾਕੀ ਇੱਥੇ ਤਾਂ ਜਿੰਨੇ ਚਿਰ ਚ ਬੋਰ ਹੋ ਜਾਂਦਾ, ਸਾਡੇ ਤਾਂ ਜੋੜ ਹੀ ਲੱਗਦਾ ਓਨੇ ਚਿਰ ਚ।
ਬਿਲਕੁਲ, ਬਿਲਕੁਲ।
ਮੋਟਰ ਦੇ ਤਾਰ ਦਾ।
ਬਿਲਕੁਲ।
ਐਂ ਆ, ਦੇਖਣ ਨੂੰ ਬਹੁਤ ਸੋਹਣਾ ਲੱਗਿਆ ਮੈਨੂੰ ਤਾਂ ਇਹ ਤੁਹਾਡਾ ਇਲਾਕਾ।
ਬਹੁਤ ਵਧੀਆ ਜੀ।
ਵੀ ਆਪਣੀਆਂ ਯਾਦਾਂ ਵੀ ਤਾਜ਼ੀਆਂ ਹੋ ਗਈਆਂ ਜਿਹੜੀਆਂ
ਬਿਲਕੁਲ, ਬਿਲਕੁਲ, ਬਿਲਕੁਲ। ਤੇ ਬਾਕੀ ਸਰਕਾਰ ਸਾਥ ਬਹੁਤ ਦੇਈ ਜਾਂਦੀ ਹੈ ਜੀ, ਲਾਈਟ ਫੁੱਲ ਦੇਈ ਜਾਂਦੀ ਆ।
ਹਾਂ, ਇਹ
ਕੋਈ ਲਾਈਟ ਵੱਲੋਂ ਨਹੀਂ ਕੋਈ ਵੀ ਦਿੱਕਤ ਸਾਨੂੰ ਆਈ।
ਇਹ ਰਿਕਾਰਡ ਤੋੜ ਤੇ।
ਹਾਂਜੀ, ਰਿਕਾਰਡ ਤੋੜ ਤੇ ਆ।
ਲਾਈਟ ਲੂਟ ਵਾਲੇ।
ਨਹਿਰਾਂ 'ਚ ਪਾਣੀ ਫੁੱਲ ਛੱਡਿਆ ਹੋਇਆ, ਬਸ ਇੰਨੀ ਬੇਨਤੀ ਹੱਥ ਬੰਨ੍ਹ ਕੇ ਵੀ ਸੀਟ ਨਾ ਪਾਈ ਜਾਵੇ।
ਸੀਟ ਤੋਂ ਬਚਤ ਰਹੇ, ਆਹ ਇਲਾਕਾ ਬਚ ਜੇ।
ਬਚ ਜੂਗਾ ਜੀ, ਇਹ ਦਰਿਆ ਤੱਕ ਹੀ ਇਲਾਕਾ ਬਚ ਜੂਗਾ ਜੀ।
ਹਾਂ, ਸਾਰੇ ਬਚ ਜੂਗਾ।
ਹਾਂਜੀ।
ਤੇ ਪਾਣੀ ਦੇ ਲੈਵਲ ਥੱਲੇ ਨਹੀਂ ਜਾਊਗਾ।
ਨਹੀਂ ਜਾਊਗਾ ਜੀ।
ਬਹੁਤ ਸੋਹਣਾ, ਵਧੀਆ।
ਹਾਂਜੀ।
ਤੇ ਠੀਕ ਆ ਜੀ।
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।